ਪਹਿਲੋਂ ਪਿਤਾ ਜੀ ਕਰਦੇ ਸੀਗੇ ਜੀ, ਦੂਜੀ ਪੀੜ੍ਹੀ ਮੈਂ ਖੁਦ ਤਿਆਰ ਕਰਦਾ ਸ਼ਸਤਰ ਜੀ। ਮੇਹਰ ਸਿੰਘ ਆ ਭਰਾ, ਚਾਰ ਪੰਜ ਘਰ ਸ੍ਰੀ ਸਾਹਿਬ ਅਸੀਂ ਤਿਆਰ ਕਰਦੇ ਹਾਂ ਜੀ। ਨਾਲ ਹੁਣ ਬੱਚੇ ਵੀ ਸਾਡੇ 15, 16-16 ਸਾਲਾਂ ਦੇ ਬੱਚੇ ਹੋ ਗਏ, ਉਹ ਨਾਲ ਕੰਮ ਕਰਦੇ। ਤਕਰੀਬਨ ਤੀਜੀ ਪੀੜ੍ਹੀ ਸ੍ਰੀ ਸਾਹਿਬ ਜਿਹੜੀ ਉਹ ਤਿਆਰ ਕਰ ਰਹੀ ਸਾਡੀ। ਵੇਖੋ, ਟਕਸਾਲੀ ਸ੍ਰੀ ਸਾਹਿਬ ਆਪਾਂ ਤਿਆਰ ਕਰਦੇ ਹਾਂ, ਜਿੱਦਾਂ ਆਹ ਟਕਸਾਲੀ ਸ੍ਰੀ ਸਾਹਿਬ ਆ, ਇਹ ਤਿਆਰ ਕਰਦੇ। ਮੇਨ ਆਪਣਾ ਸ਼ਸਤਰ ਜਿਹੜਾ ਪਹਿਲੇ ਦਿਨੋਂ ਜਿਹੜਾ ਇਹਨਾਂ ਦਾ ਸ਼ਸਤਰ ਤਿਆਰ ਕਰਦੇ, ਜਿਹੜੇ ਪਿਤਾ ਜੀ ਹੋਣੀ ਕਰਦੇ ਆ ਰਹੇ ਆ, ਆਹ ਸ਼ਸਤਰ ਤਿਆਰ ਕਰਦੇ ਆ। ਇਸ ਤੋਂ ਬਾਅਦ ਫਿਰ ਜਿੱਦਾਂ ਬਰੀਕ ਕਢਾਈ ਵਾਲੇ ਹੋ ਗਏ, ਇਹ ਤੋਂ ਬਾਅਦ ਵੱਖਰੇ ਵੱਖਰੇ ਡਿਜ਼ਾਈਨਾਂ ਵਾਲੇ ਸ੍ਰੀ ਸਾਹਿਬ ਤਿਆਰ ਹੋ ਗਏ। ਟਕਸਾਲੀ ਸ੍ਰੀ ਸਾਹਿਬ ਜ਼ਿਆਦਾ ਤਿਆਰ ਕਰਦੇ ਆ, ਵੱਡੀਆਂ ਸ੍ਰੀ ਸਾਹਿਬਾਂ ਤਿਆਰ ਕਰਦੇ ਆ ਤੇ ਅੱਗੇ ਗੋਲੀਏ, ਜਿੱਦਾਂ ਆਪਣੇ ਸਰੋਈ ਟਾਈਪ, ਜਿਹੜੇ ਵੀ ਤਰ੍ਹਾਂ ਦਾ ਸ਼ਸਤਰ ਵੱਡਾ ਵਾ, 2.5 ਫੁੱਟ ਦੀ, 3 ਫੁੱਟ ਦੀ ਕਿਰਪਾਨ, ਉਹ ਵੀ ਆਪਾਂ ਤਿਆਰ ਕਰਦੇ। ਮੇਨ ਖਾਸੀਅਤ ਆ ਜੀ ਇਹ ਸ੍ਰੀ ਸਾਹਿਬਾਂ ਦੀ, ਮਸ਼ੀਨਾਂ ਤੇ ਚਲੋ ਵੱਖਰੀਆਂ ਵੱਖਰੀ ਵੱਖਰੀ ਤਰ੍ਹਾਂ ਦੀਆਂ ਆ ਗਈਆਂ, CNG ਮਸ਼ੀਨਾਂ ਆ ਗਈਆਂ, ਬਹੁਤ ਕੁਝ ਤਿਆਰ ਕਰ ਦਿੰਦੀਆਂ ਜੀ। ਤੇ ਬਾਕੀ ਆਪਣਾ ਜਿਹੜਾ ਮੇਨ ਕੰਮ ਆ ਹੱਥ ਦਾ ਆ, ਤੇ ਆਪਾਂ ਜਿੰਨੀ ਆਪਣੇ ਤੋਂ ਸਮਰੱਥਾ ਆ, ਆਪਣੇ ਤੋਂ ਮਸ਼ੀਨਾਂ ਇੰਨੀਆਂ ਮਹਿੰਗੀਆਂ ਲਿਆਉਣ ਦੀ ਸਮਰੱਥਾ ਨਹੀਂ ਹੈਗੀ ਕਿ ਆਪਾਂ ਇੰਨੀਆਂ ਮਹਿੰਗੀਆਂ ਮਸ਼ੀਨਾਂ ਜਿਹੜੀਆਂ 50-50 ਲੱਖ ਦੀਆਂ ਲਿਆਣ ਕੇ ਲਾ ਲਈਏ, ਕਿ ਆਪਾਂ ਤਾਂ ਕਰਕੇ ਜਿਹੜਾ ਕਿ ਉਹ ਹੱਥ ਨਾਲ ਹੀ ਆਪਣੇ ਤੋਂ ਕੰਮ ਕਰਦੇ ਆ ਤੇ ਹੱਥ ਨਾਲ ਹੀ ਕੰਮ ਦੀ ਇਹਦੀ ਆਪਾਂ ਨੂੰ ਜਿਹੜੀ ਕੀਮਤ ਮਿਲਦੀ ਹੈ ਜੀ ਕੰਮ।
ਇੱਕ ਦਿਨ ਦੇ ਵਿੱਚ ਕਿੰਨੇ ਸ੍ਰੀ ਸਾਹਿਬ ਜਾਂ ਕਿੰਨੀਆਂ ਤੇਗਾਂ ਜਿਹੜੀਆਂ ਨੇ ਉਹ ਤਿਆਰ ਕਰ ਦਿੰਦੇ ਜੀ?
ਕਦੀ ਇਹ ਨਹੀਂ ਹਿਸਾਬ ਲਾਇਆ ਕਿ ਇੱਕ ਸ੍ਰੀ ਸਾਹਿਬ ਮਤਲਬ ਇੱਕ ਦਿਨ 'ਚ ਬਣਦੀ ਆ, ਦੋ ਦਿਨਾਂ 'ਚ ਬਣਦੀ ਆ। ਵੱਖਰਾ ਵੱਖਰਾ ਕੰਮ ਇਹਨਾਂ ਦਾ ਸਾਰਾ ਕਰੀਦਾ ਤੇ ਉਸ ਹਿਸਾਬ ਨਾਲ ਜੇ ਜਿੱਦਾਂ ਸਮਾਨ ਬਣਿਆ ਹੋਵੇ, ਫਿਟਿੰਗ ਕਰਨੀ ਆ ਸਾਰੀ, ਤੇ ਫਿਰ ਇੱਕ ਸ੍ਰੀ ਸਾਹਿਬ ਜਿਹੜੀ ਜਿੱਦਾਂ ਇੱਕ ਜਣਾ ਜਿਹੜੀ ਉਹ 1500, 2000 ਦੀ ਸ੍ਰੀ ਸਾਹਿਬ ਜਿਹੜੀ ਉਹ ਤਿਆਰ ਕਰ ਲੈਂਦਾ, ਉਹ ਵੀ ਤਾਂ ਕਰਕੇ ਕਿ ਇਹਦਾ ਜਿਹੜਾ ਪਹਿਲੋਂ ਸ੍ਰੀ ਸਾਹਿਬ ਦਾ ਕੋਈ ਸਮਾਨ ਤਿਆਰ ਹੋਇਆ ਹੋਵੇ ਫਿਰ।
ਕੇਹਰ ਸਿੰਘ ਜੀ, ਜਿਹੜੀ ਤੇਗ ਹੈ, ਇਹ ਕਿੰਨੇ ਪ੍ਰਕਾਰ ਦੀ ਹੁੰਦੀ ਆ ਤੇ ਇਹਦੀ ਬਣਾਉਣ ਦੀ ਵਿਧੀ ਕੀ ਹੈ?
ਜਿਹੜਾ ਪਹਿਲਾ ਪੁਰਾਣਾ ਕੰਮ ਆ, ਜਿੱਦਾਂ ਵਿਦਾਨ ਦੇ ਨਾਲ, ਘਣ ਦੇ ਨਾਲ ਤਿਆਰ ਕਰਦੇ ਆ, ਆਪਣਾ ਪ੍ਰੋਸੀਜਰ ਪਹਿਲਾ ਪੁਰਾਣਾ ਹੀ ਆ। ਅੱਛਾ ਜੀ। ਆਪਾਂ ਵਿਦਾਨ ਦੇ ਨਾਲ ਸ੍ਰੀ ਸਾਹਿਬ ਤਿਆਰ ਕਰਨੀ ਆ, ਪੂਰੀ ਐਂ ਕਟਾਈ ਕਰਕੇ ਉਹਦੀ ਭੱਠੀ ਦੇ ਵਿੱਚ ਪਤਾ ਨਹੀਂ 100 ਵਾਰੀ ਉਦੋਂ ਤਾਰ ਲੱਗ ਜਾਣਾ।
ਕਿਹੜੇ ਪ੍ਰਕਾਰ ਦੀ, ਜਿਹੜਾ ਸਰੋਹੀ ਹੋ ਗਈ, ਹੋਰ ਕਿਹੜੇ ਕਿਹੜੇ ਪ੍ਰਕਾਰ ਦੀ?
ਹਾਂਜੀ, ਇਹ ਤੇ ਫਿਰ ਗੋਲੀਆ ਹੋ ਗਿਆ, ਸਰੋਹੀ ਹੋ ਗਈ, ਤੇਗ ਹੋ ਗਈ, ਤੇਗਾ ਹੋ ਗਿਆ। ਇਹ ਵੱਖਰੀਆਂ ਵੱਖਰੀਆਂ ਸ੍ਰੀ ਸਾਹਿਬਾਂ ਦੀਆਂ ਕਿਸਮਾਂ, ਜਿੱਦਾਂ ਦੀ ਕੋਈ ਕਵੇ ਸ੍ਰੀ ਸਾਹਿਬ, ਤਲਵਾਰ ਹੋ ਗਈ, ਜਿੱਦਾਂ ਦੀ ਕਵੇ ਉਦਾਂ ਦੀ ਤਿਆਰ ਕਰ ਦਈਦੀ, 2.5 ਫੁੱਟ ਦੀ, 3 ਫੁੱਟ ਦੀ।
ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਦਾ ਜਿਹੜਾ ਸਮਾਂ ਹੈ, ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋ ਜਾਂਦਾ ਹੈ। ਤਾਂ ਹਰਗੋਬਿੰਦ ਪਾਤਸ਼ਾਹ ਜੀ ਹਰ ਇੱਕ ਸਿੱਖ ਨੂੰ ਕਹਿੰਦੇ ਆ ਕਿ ਸਭ ਤੋਂ ਵਧੀਆ ਜਿਹੜੇ ਸ਼ਸਤਰ ਨੇ ਉਹ ਚਾਹੀਦੇ ਨੇ ਤੇ ਉਹ ਲੈ ਕੇ ਆਓ। ਤਾਂ ਜਦੋਂ ਸਭ ਤੋਂ ਵਧੀਆ ਜਿਹੜੇ ਸ਼ਸਤਰ ਨੇ ਕਿੱਥੇ ਬਣਾਏ ਜਾਂਦੇ ਤੇ ਕੌਣ ਬਣਾਉਂਦਾ ਏ, ਉਹ ਸਾਰਾ ਜਿਹੜਾ ਸਮਾਂ ਜਿਹੜਾ ਏ ਉਹ ਉਸ ਟਾਈਮ ਤੇ ਮਿਥਿਆ ਜਾਂਦਾ ਏ। ਤਾਂ ਉਸ ਟਾਈਮ ਤੇ ਉਸ ਸਮੇਂ ਤੇ ਜਿਹੜੇ ਲੁਹਾਰ ਹੁੰਦੇ ਸੀ, ਗੁਰੂ ਘਰ ਵਾਸਤੇ ਸ਼ਸਤਰ ਤਿਆਰ ਕਰਦੇ ਸੀ। ਪੱਟੀ ਹਲਕੇ ਦਾ ਪਿੰਡ, ਪਿੰਡ ਸਭਰਾ। ਇਸ ਪਿੰਡ ਦੇ ਬਹੁਤ ਨਾਮਵਰ ਕਵੀਸ਼ਰ ਵੀ ਹੋਏ ਨੇ, ਕਬੱਡੀ ਖਿਡਾਰੀ ਹੋਏ ਨੇ, ਭਲਵਾਨ ਕੁਸ਼ਤੀ ਦੇ ਵਿੱਚ ਜਿਹੜੇ ਇੱਥੋਂ ਦੇ ਇਸ ਪਿੰਡ ਦੇ ਨਾਮਵਰ ਜਿਹੜੇ ਖਿਡਾਰੀ ਵੀ ਹੋਏ ਨੇ। ਸੋ ਇਸ ਪਿੰਡ ਦੇ ਵਿੱਚ ਇੱਕ ਵੀਰ ਹੈ ਕੇਹਰ ਸਿੰਘ, ਜੋ ਗੁਰੂ ਘਰ ਦੇ ਸ਼ਸਤਰ ਜਿਹੜੇ ਨੇ ਤਿਆਰ ਕਰਦੇ ਨੇ। ਆਓ ਉਹਨਾਂ ਦੇ ਕੋਲੋਂ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਕਿ ਤੁਹਾਡੀ ਜਿਹੜੀ ਕਿੰਨਵੀਂ ਪੀੜ੍ਹੀ ਆ, ਇਹ ਗੁਰੂ ਘਰ ਦੇ ਜਿਹੜੇ ਸ਼ਸਤਰ ਨੇ ਇਹ ਤਿਆਰ ਕਰਦੀ ਆ ਰਹੀ ਆ। ਸੋ ਵੀਰ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਵੀਰ ਜੀ।
ਵੀਰ ਜੀ, ਗੁਰੂ ਘਰ ਦੇ ਜਿਹੜੇ ਸ਼ਸਤਰ ਤੁਸੀਂ ਤਿਆਰ ਕਰਦੇ ਜੋ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਆ ਤੇ ਤੁਹਾਡੀ ਕਿੰਨਵੀਂ ਪੀੜ੍ਹੀ ਆ ਜਿਹੜੀ ਇਹ ਗੁਰੂ ਘਰ ਦੇ ਜਿਹੜੇ ਸ਼ਸਤਰ ਆ ਇਹ ਤਿਆਰ ਕਰਦੇ ਆ ਰਹੀ ਹੈ?
ਹਾਂਜੀ ਜੀ, ਪਹਿਲੋਂ ਪਿਤਾ ਜੀ ਕਰਦੇ ਸੀਗੇ ਜੀ, ਦੂਜੀ ਪੀੜ੍ਹੀ ਮੈਂ ਖੁਦ ਤਿਆਰ ਕਰਦਾ ਸ਼ਾਸਤਰ ਜੀ। ਮੇਹਰ ਸਿੰਘ ਆ ਭਰਾ, ਚਾਰ ਪੰਜ ਘਰ ਸ੍ਰੀ ਸਾਹਿਬ ਅਸੀਂ ਤਿਆਰ ਕਰਦੇ ਹਾਂ ਜੀ। ਨਾਲ ਹੁਣ ਬੱਚੇ ਵੀ ਸਾਡੇ 15, 16, 16 ਸਾਲਾਂ ਦੇ ਬੱਚੇ ਹੋ ਗਏ, ਉਹ ਨਾਲ ਕੰਮ ਕਰਦੇ। ਤਕਰੀਬਨ ਤੀਜੀ ਪੀੜ੍ਹੀ ਸ੍ਰੀ ਸਾਹਿਬ ਜਿਹੜੀ ਉਹ ਤਿਆਰ ਕਰ ਰਹੀ ਸਾਡੀ ਜੀ। ਹਾਂਜੀ।
ਤੇ ਕਿਹੜੇ ਕਿਹੜੇ ਸ਼ਸਤਰ ਜਿਹੜੇ ਨੇ ਇੱਥੇ ਜਿਹੜੇ ਹੱਥ ਦੇ ਨਾਲ ਜਿਹੜੇ ਤਿਆਰ ਕੀਤੇ ਜਾਂਦੇ ਨੇ?
ਹਾਂਜੀ, ਮੇਨ ਜੀ ਵੇਖੋ, ਟਕਸਾਲੀ ਸ੍ਰੀ ਸਾਹਿਬ ਆਪਾਂ ਤਿਆਰ ਕਰਦੇ ਹਾਂ, ਜਿੱਦਾਂ ਆਹ ਟਕਸਾਲੀ ਸ੍ਰੀ ਸਾਹਿਬ ਆ, ਇਹ ਤਿਆਰ ਕਰਦੇ। ਮੇਨ ਆਪਣਾ ਸ਼ਾਸਤਰ ਜਿਹੜਾ ਪਹਿਲੇ ਦਿਨੋਂ ਜਿਹੜਾ ਇਹਨਾਂ ਦਾ ਸ਼ਾਸਤਰ ਤਿਆਰ ਕਰਦੇ, ਜਿਹੜੇ ਪਿਤਾ ਜੀ ਹੋਣੀ ਕਰਦੇ ਆ ਰਹੇ ਆ, ਆਹ ਸ਼ਾਸਤਰ ਤਿਆਰ ਕਰਦੇ ਆ। ਇਸ ਤੋਂ ਬਾਅਦ ਫਿਰ ਜਿੱਦਾਂ ਬਰੀਕ ਕਢਾਈ ਵਾਲੇ ਹੋ ਗਏ, ਇਹ ਤੋਂ ਬਾਅਦ ਵੱਖਰੇ ਵੱਖਰੇ ਡਿਜ਼ਾਈਨਾਂ ਵਾਲੇ ਸ੍ਰੀ ਸਾਹਿਬ ਤਿਆਰ ਹੋ ਗਏ। ਟਕਸਾਲੀ ਸ੍ਰੀ ਸਾਹਿਬ ਜ਼ਿਆਦਾ ਤਿਆਰ ਕਰਦੇ ਆ, ਵੱਡੀਆਂ ਸ੍ਰੀ ਸਾਹਿਬਾਂ ਤਿਆਰ ਕਰਦੇ ਆ ਤੇ ਅੱਗੇ ਗੋਲੀਏ, ਜਿੱਦਾਂ ਆਪਣੇ ਸਰੋਈ ਟਾਈਪ, ਜਿਹੜੇ ਵੀ ਤਰ੍ਹਾਂ ਦਾ ਸ਼ਾਸਤਰ ਵੱਡਾ ਵਾ, 2.5 ਫੁੱਟ ਦੀ, 3 ਫੁੱਟ ਦੀ ਕਿਰਪਾਨ, ਉਹ ਵੀ ਆਪਾਂ ਤਿਆਰ ਕਰਦੇ ਆ ਜੀ।
ਵੀਰ ਜੀ, ਇਹਨਾਂ ਨੂੰ ਜਿਹੜੀ ਆ ਡਿਜ਼ਾਈਨਿੰਗ ਦਿੰਦੇ ਜੋ, ਜਿਹੜਾ ਪਹਿਲਾ ਪ੍ਰੋਸੈਸ ਆ, ਉਹ ਕਿੱਥੋਂ ਸ਼ੁਰੂ ਹੁੰਦਾ ਹੈ?
ਪਹਿਲਾ ਪ੍ਰੋਸੈਸ ਜੀ, ਜਿੱਦਾਂ ਲੱਕੜ ਲੈ ਆਈ ਦੀ ਆ ਟਾਹਲੀ ਦੀ, ਉਹ ਤੋਂ ਫਿਰ ਆ ਮਿਆਨ ਤਿਆਰ ਹੁੰਦਾ ਜੀ ਛੋਟਾ। ਮਿਆਨ ਤਿਆਰ ਹੋ ਗਿਆ, ਇਹਦੀ ਰਗੜਾਈ ਹੱਥ ਨਾਲ ਹੀ ਰਗੜਾਈ ਹੋਣੀ ਹੈ ਜੀ। ਤੇ ਇਹ ਤੋਂ ਬਾਅਦ ਫਿਰ ਆਹ ਪ੍ਰੋਸੀਜਰ ਆ ਗਿਆ। ਇਸ ਤੋਂ ਬਾਅਦ ਫਿਰ ਇੱਦਾਂ ਦੋ ਬੰਨੀਆਂ ਸੰਮ ਲੱਗ ਗਏ, ਠੋਕਰਾਂ ਆ ਪੱਤਰੀਆਂ ਲੱਗ ਕੇ ਕਢਾਈ ਹੋ ਗਈ। ਆ ਵੇਖੋ, ਫਿਰ ਸਾਰੀ ਵੱਖਰੀ ਵੱਖਰੀ ਤਰ੍ਹਾਂ ਦਾ ਪ੍ਰੋਸੀਜਰ ਇਹਦਾ। ਉਦੋਂ ਬਾਅਦ ਇੱਦਾਂ ਤਿਆਰ ਹੋਈ, ਫਿਰ ਇਹ ਕੰਪਲੀਟ ਜਿਹੜੀ ਸਾਰੀ ਕੀ ਨਾਲ ਦਾ ਪਾਲਸ਼ ਹੋ ਕੇ ਫਿਨਿਸ਼ਿੰਗ ਹੋ ਕੇ ਇੱਦਾਂ ਦੀ ਤਿਆਰੀ ਹੁੰਦੀ ਹੈ ਜੀ।
ਵੀਰ ਜੀ, ਅੱਜ ਦਾ ਜਿਹੜਾ ਸਮਾਂ ਏ, ਇਹ ਮਸ਼ੀਨੀ ਯੁੱਗ ਦਾ ਸਮਾਂ ਏ। ਮਸ਼ੀਨ ਦੇ ਨਾਲ ਬਹੁਤ ਜਿਹੜੀਆਂ ਸਾਰੀਆਂ ਡਿਜ਼ਾਈਨ ਕੀਤੇ ਜਾਂਦੇ ਨੇ, ਪਰ ਤੁਸੀਂ ਕਹਿ ਰਹੇ ਜੋ ਕਿ ਸਾਰਾ ਸਮਾਨ ਜਿਹੜਾ ਹੈ, ਜਿੰਨੇ ਵੀ ਜਿਹੜੀ ਪਹਿਲਾ ਪ੍ਰੋਸੈਸ ਉਹ ਹੱਥ ਤੋਂ ਸ਼ੁਰੂ ਕੀਤਾ ਜਾਂਦਾ ਹੈ।
ਮੇਨ ਖਾਸੀਅਤ ਆ ਜੀ ਇਹ ਸ੍ਰੀ ਸਾਹਿਬਾਂ ਦੀ, ਮਸ਼ੀਨਾਂ ਤੇ ਚਲੋ ਵੱਖਰੀਆਂ ਵੱਖਰੀ ਵੱਖਰੀ ਤਰ੍ਹਾਂ ਦੀਆਂ ਆ ਗਈਆਂ, CNG ਮਸ਼ੀਨਾਂ ਆ ਗਈਆਂ, ਬਹੁਤ ਕੁਝ ਤਿਆਰ ਕਰ ਦਿੰਦੀਆਂ ਜੀ। ਤੇ ਬਾਕੀ ਆਪਣਾ ਜਿਹੜਾ ਮੇਨ ਕੰਮ ਆ ਹੱਥ ਦਾ ਆ, ਤੇ ਆਪਾਂ ਜਿੰਨੀ ਆਪਣੇ ਤੋਂ ਸਮਰੱਥਾ ਹੈ, ਆਪਣੇ ਤੋਂ ਮਸ਼ੀਨਾਂ ਇੰਨੀਆਂ ਮਹਿੰਗੀਆਂ ਲਿਆਉਣ ਦੀ ਸਮਰੱਥਾ ਨਹੀਂ ਹੈਗੀ ਕਿ ਆਪਾਂ ਇੰਨੀਆਂ ਮਹਿੰਗੀਆਂ ਮਸ਼ੀਨਾਂ ਜਿਹੜੀਆਂ 50-50 ਲੱਖ ਦੀਆਂ ਲਿਆਣ ਕੇ ਲਾ ਲਈਏ, ਕਿ ਆਪਾਂ ਤਾਂ ਕਰਕੇ ਜਿਹੜਾ ਕਿ ਉਹ ਹੱਥ ਨਾਲ ਹੀ ਆਪਣੇ ਤੋਂ ਕੰਮ ਕਰਦੇ ਆ ਤੇ ਹੱਥ ਨਾਲ ਹੀ ਕੰਮ ਦੀ ਇਹਦੀ ਆਪਾਂ ਨੂੰ ਜਿਹੜੀ ਕੀਮਤ ਮਿਲਦੀ ਹੈ ਜੀ ਕੰਮ।
ਅੱਛਾ ਜੀ। ਵੀਰ ਜੀ, ਮੰਨ ਕੇ ਚੱਲੀਏ ਕਿ ਇੱਕ ਦਿਨ ਦੇ ਵਿੱਚ ਕਿੰਨੇ ਸ੍ਰੀ ਸਾਹਿਬ ਜਾਂ ਕਿੰਨੀਆਂ ਤੇਗਾਂ ਜਿਹੜੀਆਂ ਨੇ ਉਹ ਤਿਆਰ ਕਰ ਦਿੰਦੇ ਜੀ ਤੁਸੀਂ?
ਇਹ ਜੀ ਵੱਖਰਾ ਵੱਖਰਾ ਕੰਮ ਆ ਇਹਦਾ। ਜਿੱਦਾਂ ਸ੍ਰੀ ਸਾਹਿਬ ਦੇ ਜਿਹੜੇ ਅਗਲੇ ਮੂਹਰਲੇ ਲੱਗਦੇ ਆ, ਬੰਦ ਲੱਗਦੇ ਆ, ਥੱਲੇ ਵਾਲੇ ਲੱਗਦੇ ਆ, ਇੱਕ ਦੋ ਦਿਨ ਲੱਗ ਜਾਂਦੇ ਇਹਨਾਂ ਨੂੰ ਤਿਆਰ ਕਰਦੇ ਰਹੀਦਾ ਵਾ, ਇਕੱਠੇ ਕਰ ਲਈਦੇ ਆ, ਜਿੱਦਾਂ 20 ਪੀਸ, 10 ਪੀਸ, ਫਿਰ ਇਹਨਾਂ ਦੇ ਮਿਆਨ ਤਿਆਰ ਕਰ ਲਈਦੇ ਆ, ਫਿਰ ਹੈਂਡਲ ਤਿਆਰ ਕਰ ਲਈਦੇ ਆ। ਤਕਰੀਬਨ ਕਦੀ ਇਹ ਨਹੀਂ ਹਿਸਾਬ ਲਾਇਆ ਕਿ ਇੱਕ ਸ੍ਰੀ ਸਾਹਿਬ ਮਤਲਬ ਇੱਕ ਦਿਨ 'ਚ ਬਣਦੀ ਆ, 2 ਦਿਨਾਂ 'ਚ ਬਣਦੀ ਆ। ਵੱਖਰਾ ਵੱਖਰਾ ਕੰਮ ਇਹਨਾਂ ਦਾ ਸਾਰਾ ਕਰੀਦਾ ਤੇ ਉਸ ਹਿਸਾਬ ਨਾਲ ਜੇ ਜਿੱਦਾਂ ਸਮਾਨ ਬਣਿਆ ਹੋਵੇ, ਫਿਟਿੰਗ ਕਰਨੀ ਆ ਸਾਰੀ, ਤੇ ਫਿਰ ਇੱਕ ਸ੍ਰੀ ਸਾਹਿਬ ਜਿਹੜੀ ਜਿੱਦਾਂ ਇੱਕ ਜਣਾ ਜਿਹੜੀ ਉਹ 1500, 2000 ਦੀ ਸ੍ਰੀ ਸਾਹਿਬ ਜਿਹੜੀ ਉਹ ਤਿਆਰ ਕਰ ਲੈਂਦਾ, ਉਹ ਵੀ ਤਾਂ ਕਰਕੇ ਕਿ ਇਹਦਾ ਜਿਹੜਾ ਪਹਿਲੋਂ ਸ੍ਰੀ ਸਾਹਿਬ ਦਾ ਕੋਈ ਸਮਾਨ ਤਿਆਰ ਹੋਇਆ ਹੋਵੇ ਫਿਰ।
ਕੇਹਰ ਸਿੰਘ ਜੀ, ਕਿੰਨੇ ਕੁ ਮੈਂਬਰ ਨੇ ਜਿਹੜੇ ਇੱਥੇ ਜਿਹੜੇ ਨੇ ਸ੍ਰੀ ਸਾਹਿਬ ਜਾਂ ਤੇਗ ਤਿਆਰ ਕਰਦੇ ਨੇ?
ਹਾਂਜੀ, ਮੇਨ ਜਿੱਦਾਂ ਵੱਡੀਆਂ ਕਿਰਪਾਨਾਂ ਨਾਲ ਕੰਮ ਕਰਦੇ ਆ, ਛੋਟੀਆਂ ਦਾ ਕਰਦੇ ਆ। ਇੱਕ ਤੇ ਕੀ ਨਾਲ ਦਾ ਦਾਸ ਕਰਦਾ ਕੰਮ, ਇੱਕ ਤਾਇਆ ਜੀ ਦਾ ਲੜਕਾ ਆ, ਮੇਹਰਸੋਂ ਕਰਦਾ ਆ, ਤੇ ਤਕਰੀਬਨ ਅਸੀਂ ਇੱਥੇ ਚਾਰ ਘਰ ਕਿਰਪਾਨਾਂ ਦਾ ਕੰਮ ਕਰਦੇ ਆ ਜੀ। ਹਾਂਜੀ।
ਕੇਹਰ ਸਿੰਘ ਜੀ, ਅਸੀਂ ਜਦੋਂ ਦੇ ਆਣ ਕੇ ਬੈਠੇ ਆ ਤਾਂ ਦੇਖਿਆ ਗਾਹਕ ਤੇ ਕੋਈ ਆਇਆ ਨਹੀਂ ਹੈ। ਫਿਰ ਇਹ ਜਿਹੜੇ ਸ੍ਰੀ ਸਾਹਿਬ ਹੈ ਜਾਂ ਜਿਹੜੀਆਂ ਤੇਗਾਂ ਨੇ, ਇਹਨਾਂ ਫਿਰ ਕੌਣ ਖਰੀਦਦਾ ਤੇ ਜਾਂ ਤੁਸੀਂ ਦਲਾਂ ਦੇ ਵਿੱਚ ਸਟਾਕ ਦਿੰਦੇ ਜੋ ਜਾਂ ਬਾਹਰ ਸਪੋਰਟ ਕਰਦੇ ਜੋ?
ਇਹ ਜੀ ਸ੍ਰੀ ਸਾਹਿਬ ਕਿਸੇ ਵੀ ਸਿੰਘ ਸਾਹਿਬ ਤੇ ਗੱਲ ਹੋਵੇ, ਰਾਗੀ ਸਿੰਘ ਦੇ ਗੱਲ, ਗਾਤਰੇ ਸ੍ਰੀ ਸਾਹਿਬ ਸਜੀ ਹੋਵੇ, ਉਹਨਾਂ ਦੀ ਸ੍ਰੀ ਸਾਹਿਬ ਵੇਖ ਕੇ ਉਹਨਾਂ ਨੂੰ ਹਰ ਕੋਈ ਅੰਮ੍ਰਿਤਧਾਰੀ ਪ੍ਰਾਣੀ ਪੁੱਛਦਾ ਜੀ, ਸ੍ਰੀ ਸਾਹਿਬ ਕਿੱਥੋਂ ਤਿਆਰ ਕਰਵਾਈ ਤੂੰ? ਉਹਨਾਂ ਤੋਂ ਨੰਬਰ ਲੈ ਕੇ ਜਿਹੜੇ ਸਿੰਘ ਦੇ ਗਾਤਰੇ ਸ੍ਰੀ ਸਾਹਿਬ ਸਜੀ ਹੁੰਦੀ ਆ ਆਪਣੀ ਬਣੀ, ਉਹਨਾਂ ਦੇ ਕੋਲੋਂ ਕੰਟੈਕਟ ਨੰਬਰ ਲੈ ਕੇ ਆਪਾਂ ਨੂੰ ਫੋਨ ਤੇ ਆਪਣੇ ਨਾਲ ਗੱਲ ਕਰ ਲੈਂਦੇ ਆ ਤੇ ਆਪਾਂ ਉਹਨਾਂ ਨੂੰ ਜਦੋਂ ਫੋਨ ਲਾਉਂਦੇ ਆ, ਆਪਾਂ ਸ੍ਰੀ ਸਾਹਿਬ ਤਿਆਰ ਕਰ ਦਿੰਦੇ। ਜਿਹੜੇ ਜਿੱਦਾਂ ਦੀ ਕਹਿਣ, ਡਿਜ਼ਾਈਨ ਵਾਲੀ ਸਿੰਪਲ ਕਹਿਣ, ਸਪੈਸ਼ਲ ਕਹਿਣ, ਵੱਡੀ ਕਹਿਣ, ਆਪਾਂ ਤਿਆਰ ਕਰ ਦਿੰਦੇ ਆ। ਜਾਂ ਉਹ ਇੱਥੋਂ ਆਣ ਕੇ ਲੈ ਜਾਂਦੇ ਆ ਆਪਣੇ ਕੋਲੋਂ ਤੇ ਜਾਂ ਫਿਰ ਆਪਾਂ ਭੇਜ ਦੇਈਦੀ, ਜਿੱਦਾਂ ਅੰਮ੍ਰਿਤਸਰ ਏਰੀਆ ਹੋ ਗਿਆ, ਲੋਕਲ ਏਰੀਆ ਦੇ ਵਿੱਚ। ਜੇ ਬਾਹਰ ਕੋਰੀਅਰ ਕਰਨੀ ਹੋਵੇ, ਫਿਰ ਅਗਲੇ ਨੂੰ ਦੱਸ ਦਈਦਾ ਜੀ ਇੰਨਾ ਖਰਚਾ ਆਊਗਾ, ਖਰਚਾ ਵੀ ਪਵਾ ਲਈਦਾ ਨਾਲ ਤੇ ਕੋਰੀਅਰ ਕਰ ਦਈਦੀ। ਲੋਕਲ ਇੱਥੇ ਇੰਡੀਆ 'ਚ ਤੇ ਚਲੋ ਕੋਰੀਅਰ ਹੋ ਹੀ ਜਾਂਦੀ ਹੈ ਜੀ।
ਕੇਹਰ ਸਿੰਘ ਜੀ, ਜਿਹੜੀ ਤੇਗ ਹੈ ਇਹ ਕਿੰਨੇ ਪ੍ਰਕਾਰ ਦੀ ਹੁੰਦੀ ਆ ਤੇ ਇਹਦੀ ਬਣਾਉਣ ਦੀ ਵਿਧੀ ਕੀ ਹੈ?
ਇਹ ਜੀ ਵੇਖੋ, ਹੁਣ ਤੇ ਤਕਰੀਬਨ ਸੌਖਾ ਕੰਮ ਇਦਾਂ ਕਿ ਗੋਬਿੰਦਗੜ੍ਹੋਂ ਆਉਂਦੀਆਂ, ਕਮਾਨੀਆਂ ਆਉਂਦੀਆਂ ਆ ਤੇ ਜ਼ਿਆਦਾਤਰ ਤੇ ਉਹੀ ਸ੍ਰੀ ਸਾਹਿਬਾਂ ਬਣਾਈ ਜਾਂਦਾ ਜਿਹੜੀਆਂ ਬਾਜ਼ਾਰ ਦੇ ਵਿੱਚ ਵਿਕਦੀਆਂ। ਆਪਣੇ ਤੋਂ ਆਪਾਂ ਜਿੱਦਾਂ ਮੈਗਨੇਟ ਸਟੀਲ ਵਗੈਰਾ ਜਿੱਦਾਂ ਲਿਆਉਣੇ ਆ, ਉਹਦੀ ਰੋਡ ਆਉਂਦੀ ਆ, ਉਹ ਜਿਹੜਾ ਪਹਿਲਾ ਪੁਰਾਣਾ ਕੰਮ ਆ, ਜਿੱਦਾਂ ਵਿਦਾਨ ਦੇ ਨਾਲ, ਘਣ ਦੇ ਨਾਲ ਤਿਆਰ ਕਰਦੇ ਆ, ਆਪਣਾ ਪ੍ਰੋਸੀਜਰ ਪਹਿਲਾ ਪੁਰਾਣਾ ਹੀ ਆ।
ਅੱਛਾ ਜੀ।
ਆਪਾਂ ਵਿਦਾਨ ਦੇ ਨਾਲ ਸ੍ਰੀ ਸਾਹਿਬ ਤਿਆਰ ਕਰਨੀ ਆ ਪੂਰੀ, ਐਂ ਕਟਾਈ ਕਰਕੇ ਉਹਦੀ ਭੱਠੀ ਦੇ ਵਿੱਚ ਪਤਾ ਨਹੀਂ 100 ਵਾਰੀ ਉਦੋਂ ਤਾਅ ਲੱਗ ਜਾਣਾ।
ਕਿਹੜੇ ਕਿਹੜੇ ਪ੍ਰਕਾਰ ਦੀ, ਜਿਹੜਾ ਸਰੋਹੀ ਹੋ ਗਈ, ਹੋਰ ਕਿਹੜੇ ਕਿਹੜੇ ਪ੍ਰਕਾਰ ਦੀ?
ਹਾਂਜੀ, ਇਹ ਤੇ ਫਿਰ ਗੋਲੀਆ ਹੋ ਗਿਆ, ਸਰੋਹੀ ਹੋ ਗਈ, ਤੇਗ ਹੋ ਗਈ, ਤੇਗਾ ਹੋ ਗਿਆ। ਇਹ ਵੱਖਰੀਆਂ ਵੱਖਰੀਆਂ ਸ੍ਰੀ ਸਾਹਿਬਾਂ ਦੀਆਂ ਕਿਸਮਾਂ, ਜਿੱਦਾਂ ਦੀ ਕੋਈ ਕਵੇ ਸ੍ਰੀ ਸਾਹਿਬ, ਤਲਵਾਰ ਹੋ ਗਈ, ਜਿੱਦਾਂ ਦੀ ਕਵੇ ਉਦਾਂ ਦੀ ਤਿਆਰ ਕਰ ਦਈਦੀ, 2.5 ਫੁੱਟ ਦੀ, 3 ਫੁੱਟ ਦੀ।
ਠੀਕ ਹੈ। ਜਿੱਦਾਂ ਅੱਜ ਕੱਲ੍ਹ ਬੜਾ ਟ੍ਰੈਂਡ ਚੱਲਦਾ ਪਿਆ ਕਿ ਮੁੱਠ ਤੇ ਕਢਾਈ ਕਰਾਉਣੀ ਤੇਗ ਦੇ, ਚਾਂਦੀ ਦੀ ਕਢਾਈ ਕਰਾਉਣੀ, ਸੋਨੇ ਦੀ ਕਢਾਈ ਕਰਾਉਣੀ, ਉਹ ਫਿਰ ਕਿੱਥੋਂ ਤੁਸੀਂ ਬਣਵਾਉਂਦੇ ਜਾਂ ਖੁਦ ਆਪ ਤਿਆਰ ਕਰਦੇ ਜੋ?
ਨਹੀਂ ਜੀ, ਵੇਖੋ, ਆਪਣਾ ਜਿਹੜਾ ਮੁੱਠਾ ਵਾ ਉਹ ਖੁਦ ਆਪਾਂ ਤਿਆਰ ਕਰਦੇ ਹਾਂ ਆਪ। ਹਾਂਜੀ, ਮੁੱਠਾ ਆਪਾਂ ਖੁਦ ਤਿਆਰ ਕਰਦੇ ਹਾਂ ਤੇ ਜਿਹੜਾ ਉੱਤੇ ਨਕਾਸ਼ੀ ਦਾ ਕੰਮ ਆ, ਜਿੱਦਾਂ ਉੱਤੇ ਆ ਵੇਖੋ, ਆਹ ਵਾ ਗੰਗਾ ਜਮਨਾ ਕੰਮ ਕਹਿੰਦੇ ਇਹਨੂੰ, ਸੋਨੇ ਚਾਂਦੀ ਦਾ ਕੰਮ ਹੋਇਆ ਉੱਪਰ। ਇਹ ਪੁਰਾਣੇ ਮਹਾਰਾਜੇ ਦੇ ਟਾਈਮ ਤੇ ਇਹ ਕੰਮ ਹੁੰਦੇ ਸੀਗੇ।
ਅੱਛਾ ਜੀ।
ਤੇ ਚਲੋ ਪਹਿਲੋਂ ਵਿੱਚੋਂ ਜੋ ਤੇ ਅਲੋਪ ਹੋ ਗਏ ਸੀਗੇ, ਹੁਣ ਫੇਰ ਪੂਰਾ ਮਤਲਬ ਇਹ ਚੀਜ਼ ਵੱਲ ਮਤਲਬ ਜਿੱਦਾਂ ਟ੍ਰੈਂਡ ਗਿਆ, ਮਸ਼ਹੂਰੀ 'ਚ ਆ ਰਿਹਾ ਵਾ। ਇਹ ਬਹੁਤ ਕੰਮ ਕਰਵਾ ਲਏ ਆ ਲੋਕੀ ਨੇ, ਆਹ ਜਿਹੜਾ ਸੋਨੇ ਚਾਂਦੀ ਦਾ ਉੱਪਰ, ਇਹਦੇ ਇਕੱਲੇ ਸੋਨੇ ਦਾ ਵੀ ਕੰਮ ਹੋ ਜਾਂਦਾ ਉੱਪਰ, ਸੋਨੇ ਚਾਂਦੀ ਮਿਕਸ ਦਾ ਵੀ ਹੋ ਜਾਂਦਾ ਆ, ਇਕੱਲੀ ਚਾਂਦੀ ਦਾ ਵੀ ਹੋ ਜਾਂਦਾ ਆ।
ਕੇਹਰ ਸਿੰਘ ਜੀ, ਜਿੱਦਾਂ ਇਹਦੇ ਵਿੱਚ ਮੁੱਠੇ ਦੇ ਵਿੱਚ ਚਾਂਦੀ ਲੱਗੀ ਆ, ਜਿਹੜਾ ਸਮਾਂ ਬੀਤ ਜਾਂਦਾ ਜਾਂ ਥੋੜ੍ਹਾ ਜਿਹਾ ਪੁਰਾਣੀ ਹੋ ਜਾਂਦੀ ਹੈ, ਕਿਤੇ ਇਹ 'ਚ ਕਾਲਾਪਨ ਤਾਂ ਨਹੀਂ ਆ ਜਾਂਦਾ?
ਵੇਖੋ ਜੀ, ਇਹਦੀ ਸਫਾਈ ਤੇ ਕਰਨੀ ਪੈਣੀ ਆ। ਕੱਪੜਾ ਜਿੱਦਾਂ ਇਹਦੀ ਸਫਾਈ ਕਰੋਗੇ ਤੇ ਇਹਨੂੰ ਪਾਣੀ ਨਾ ਲੱਗੇ, ਜਿੱਦਾਂ ਕੋਈ ਇਹਨੂੰ, ਜਿੱਦਾਂ ਇਹਦੇ ਵਾਸਤੇ ਨਾ ਸਾਰਿਆਂ ਨਾਲੋਂ ਵਧੀਆ ਜਿਹੜਾ ਗਿਰੀ ਦਾ ਤੇਲ ਆ, ਉਹ ਵਰਤਦੇ ਜ਼ਿਆਦਾਤਰ। ਅੱਛਾ। ਤੇ ਉਹਦੇ ਨਾਲ ਇਹਨੂੰ ਜੰਗਾਲ ਨਹੀਂ ਲੱਗਦਾ ਇੱਕ, ਤੇ ਚਾਂਦੀ ਕਾਲੀ ਨਹੀਂ ਪੈਂਦੀ, ਇਹਦੀ ਸਫਾਈ ਹੁੰਦੀ ਰਹਿੰਦੀ। ਇਹ ਕਾਫੀ ਇਹਦੀ ਬੁਨਿਆਦ ਆ ਪੂਰੀ। ਆਪਾਂ ਵੇਹਨੇ ਨਾ ਸ੍ਰੀ ਸਾਹਿਬ ਕੋਈ 100 ਸਾਲ ਪੁਰਾਣੀ, 200 ਸਾਲ ਪੁਰਾਣੀ ਆਉਂਦੀਆਂ ਸਾਡੇ ਕੋਲ ਪੁਰਾਤਨ ਸ੍ਰੀ ਸਾਹਿਬਾਂ, ਉਹਨਾਂ ਦਾ ਹੂਬਹੂ ਕੰਮ ਸੇਮ, ਕਈ ਨਾ ਥੋੜ੍ਹਾ ਬਾਹਲਾ ਫਰਕ ਪਿਆ ਹੁੰਦਾ, ਜ਼ਿਆਦਾ ਨਹੀਂ। ਬਾਕੀ 100, 150 ਸਾਲ, 200 ਸਾਲ, ਸਮਾਂ ਵੀ ਬਹੁਤ ਹੋ ਜਾਂਦਾ ਤੇ ਇੰਨਾ ਨਹੀਂ ਜ਼ਿਆਦਾ ਫਰਕ ਪੈਂਦਾ, ਬਾਕੀ ਇਹਦੀ ਘਸਾਈ ਥੋੜ੍ਹੀ ਥੋੜ੍ਹੀ ਹੁੰਦੀ ਆ।
ਕੇਹਰ ਸਿੰਘ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਗਰਮੀ ਦਾ ਮੌਸਮ ਹੈ ਤੇ ਹੱਥ ਦੇ ਵਿੱਚ ਪਸੀਨਾ ਤੇ ਅਕਸਰ ਹੀ ਆ ਜਾਂਦਾ ਹੈ, ਤੁਸੀਂ ਕਿਹਾ ਕਿ ਇਹਨੂੰ ਪਾਣੀ ਨਾ ਲੱਗੇ, ਫਿਰ ਉਹ ਪਸੀਨਾ ਲੱਗਣ ਦੇ ਨਾਲ ਹੀ ਫਿਰ ਇਹਦਾ ਜਿਹੜਾ ਰੰਗ ਉਹ ਕਾਲਾ ਵੀ ਪੈ ਜਾਏਗਾ?
ਨਹੀਂ ਜੀ, ਇੰਨਾ ਨਹੀਂ ਫਰਕ ਪੈਂਦਾ, ਕਿਉਂਕਿ ਹਰ ਵਕਤ ਆਪਾਂ ਜਿਹੜੀ ਸ੍ਰੀ ਸਾਹਿਬ ਨੂੰ ਮੁੱਠਾ ਤੇ ਆਪਾਂ ਹਰ ਵਕਤ ਫੜ ਕੇ ਰੱਖਦੇ, ਜ਼ਿਆਦਾਤਰ ਆਪਣੀ ਗਾਤਰੇ ਰਹਿੰਦੀ ਜਾਂ ਇੱਥੋਂ ਸ੍ਰੀ ਸਾਹਿਬ ਫੜੀ ਦੀ ਹੈ। ਤੇ ਬਾਕੀ ਹਜ਼ੂਰੀਆ ਹੁੰਦਾ ਸਿੰਘਾਂ ਦੇ ਕੋਲ, ਨਾਲ ਨਾਲ ਸਾਫ਼ ਕਰਦੇ ਨੇ, ਜਿਹਨਾਂ ਨੂੰ ਸ਼ੌਂਕ ਹੈ ਉਹ ਤੁਹਾਨੂੰ ਪਤਾ ਜੀ, ਵੇਖੋ ਪੈਰ ਪੈਰ ਤੇ ਹਰ ਵਕਤ ਕੀ ਨਾਲ ਦਾ ਸਫਾਈ ਕਰਦੇ ਰਹਿੰਦੇ ਆ ਜੀ।
ਇਹਦੀ ਫਿਰ ਜਦੋਂ ਪ੍ਰੋਪਰ ਤਿਆਰ ਹੋ ਜਾਂਦੀ ਤੇ ਇਹਦੀ ਕੀਮਤ ਕੀ ਆ?
ਇਹ ਕੀਮਤ 15,000 ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਜਿਹੜੀ ਉਹ ਜਿੱਦਾਂ ਛਾਪੇ ਦਾ ਕੰਮ ਹੋ ਗਿਆ, ਉਹਦੀ ਕੋਈ ਮੈਂ ਕਿਸੇ ਕੋਈ ਗਰੰਟੀ ਨਹੀਂ ਹੁੰਦੀ।
ਇਹ ਤੁਹਾਡੇ ਹੱਥ 'ਚ ਜਿਹੜੀ ਫੜੀ, ਇਹਦੀ ਕੀ ਕੀਮਤ ਹੈ?
ਇਹਦੀ ਕੀਮਤ ਤਕਰੀਬਨ ਸੋਨਾ ਲੱਗਾ ਹੋਇਆ ਵਾ ਤੇ ਕੁਝ ਗ੍ਰਾਮ ਤੇ ਚਾਂਦੀ ਲੱਗੀ ਹੋਈ ਆ। ਇਹਦਾ ਤਕਰੀਬਨ ਸਾਰਾ ਮਿਆਨ ਪਾ ਕੇ, ਸਾਰਾ ਕੁਝ ਪਾ ਕੇ ਕੁਝ 80-85 ਹਜ਼ਾਰ ਦੀ ਸ੍ਰੀ ਸਾਹਿਬ ਤਿਆਰ ਹੁੰਦੀ ਹੈ।
ਅੱਛਾ ਜੀ। ਹਾਂਜੀ। ਤੇ ਇਹਦਾ ਜਿਹੜਾ ਬਲੇਡ ਹੈ ਉਹ ਕਿਹੜੇ ਲੋਹੇ ਦਾ ਹੈ?
ਇਹਦਾ ਬਲੇਡ ਜੀ, ਜਿਹੜੀ ਆਪਾਂ ਕਮਾਨੀ, ਜਿੱਦਾਂ ਇੱਕ ਤੇ ਨਵੀਂ ਕਮਾਨੀ ਆਉਂਦੀ ਆ, ਇੱਕ ਕਮਾਨੀ ਹੁੰਦੀ ਆ ਜਿਹੜੀ ਵਰਤੀ ਹੋਈ, ਜਿੱਦਾਂ ਟਰੱਕਾਂ ਦੇ ਥੱਲੇ ਕਮਾਨੀ ਜਿਹੜੀ ਚੱਲ ਕੇ ਉਹਦੇ ਵਿੱਚ ਉਹਦੀ ਲਚਕ ਬਣੀ ਹੁੰਦੀ ਆ, ਉਹ 'ਚ ਮਤਲਬ ਹਾਰਡ ਹੋ ਜਾਂਦੀ ਆ। ਉਸ ਕਮਾਨੀ ਦਾ ਆਪਾਂ ਬਲੇਡ ਤਿਆਰ ਕਰਕੇ ਇਹਨੂੰ ਜਿਹੜਾ ਉਹ ਪਾਇਆ ਵਾ। ਹਾਂਜੀ।
ਇੱਕ ਸੁਣਨ ਦੇ ਵਿੱਚ ਆਇਆ ਕਿ ਇੱਕ ਇਹ ਲੋਹੇ ਨੂੰ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਇਹੋ ਜਿਹਾ ਕਰ ਦਿੱਤਾ, ਉਹ ਨਿਰਾ ਜ਼ਹਿਰ ਬਣ ਜਾਂਦਾ ਸੀ। ਪੁਰਾਤਨ ਜੰਗਾਂ ਯੁੱਧਾਂ ਦੇ ਸਮੇਂ ਉਹ ਜਿਹੜੀ ਤੇਗ ਸੀ ਉਹ ਵਰਤੀ ਜਾਂਦੀ ਕਿ ਜਿਹਨੂੰ ਇੱਕ ਵਾਰੀ ਫੱਟ ਲੱਗ ਗਿਆ, ਉਹਦਾ ਆਰਾਮ ਨਹੀਂ ਹੋਵੇਗਾ, ਜਿੰਨਾ ਮਰਜ਼ੀ ਉਹ ਦਵਾ ਦਾਰੂ ਕਰਾ ਲੇ, ਜਿਹੜੇ ਮਰਜ਼ੀ ਤਗੜੇ ਵੈਦ ਕੋਲ ਚੱਲ ਜੇ, ਉਹਦਾ ਮਰਨਾ ਨਿਸ਼ਚਿਤ ਸੀ।
ਉਹ ਜੀ ਵੇਖੋ, ਪੁਰਾਣੇ ਸਮੇਂ ਦੇ ਵਿੱਚ ਵਿਧੀ ਕਿਰਪਾਨਾਂ ਤਿਆਰ ਕਰਨ ਦੀ ਵੱਖਰੀ ਸੀ, ਹੁਣ ਦੇ ਸਮੇਂ 'ਚ ਵਿਧੀ ਵੱਖਰੀ ਹੈ। ਉਦੋਂ ਲੁਹਾਰ ਜਿੱਦਾਂ ਪੁਰਾਣੇ ਜਿਹੜੇ ਸੀਗੇ, ਜਿੱਦਾਂ ਪਹਾੜਾਂ ਦੇ ਵਿੱਚੋਂ ਮਿੱਟੀ ਇਕੱਠੀ ਕਰਨੀ, ਉਹਨੂੰ ਪਿਘਲਾਉਣਾ, ਬਹੁਤ ਲੰਮਾ ਪ੍ਰੋਸੀਜਰ ਸੀਗਾ। ਉਹਨੂੰ ਤਿਆਰ ਕਰਨਾ, ਉਹਦੇ ਵਿੱਚ ਕੁਝ ਵੀ ਜਿੱਦਾਂ ਦਾ ਜ਼ਿਆਦਾਤਰ ਤੇ ਮੈਂ ਸੁਣਨ ਦੇ ਵਿੱਚ ਵੀ ਤੇ ਕੁਝ ਵੀਡੀਓ ਵੀ ਵੇਖੀਆਂ ਨੇ, ਜ਼ਿਆਦਾਤਰ ਜਿੱਦਾਂ ਆਪਾਂ ਜ਼ਹਿਰ ਦੀ ਗੱਲ ਕਰਦੇ ਹਾਂ, ਜ਼ਹਿਰ ਦੀ ਪੁੱਠ ਦਿੱਤੀ ਹੁੰਦੀ। ਅਸਲ 'ਚ ਜਿਹੜਾ ਜ਼ਹਿਰ ਪਹਿਲੋਂ ਕਿਰਪਾਨ ਦਾ ਚੜ੍ਹਦਾ ਸੀਗਾ ਬੰਦੇ ਨੂੰ, ਉਹ ਕਿਰਪਾਨ ਪਹਿਲੋਂ ਹੀ ਜ਼ਹਿਰ ਦੇ ਨਾਲ ਐਂ ਕਰਕੇ ਜਿੱਦਾਂ ਤੇਲ ਲੱਗਦਾ ਨਾ ਕਿਰਪਾਨ ਤੇ, ਜ਼ਹਿਰ ਦੇ ਨਾਲ ਕਿਰਪਾਨ ਨੂੰ ਲਬੇੜ ਕੇ ਮਿਆਨ 'ਚ ਪਾ ਲਿਆ ਜਾਂਦਾ ਸੀਗਾ। ਤੇ ਜਦੋਂ ਕਿਰਪਾਨ ਕਿਸੇ ਦੇ ਵੱਜਦੀ ਸੀ, ਨਾਲ ਜ਼ਹਿਰ ਲੱਗਾ ਹੁੰਦਾ ਸੀਗਾ ਕਿਰਪਾਨ ਨੂੰ, ਤੇ ਉਹ ਜਿਹੜਾ ਜ਼ਖਮ ਸੀਗਾ ਉਹਦੇ ਵਿੱਚ ਰਚ ਜਾਂਦਾ ਸੀ। ਅੱਛਾ। ਅਸਲ 'ਚ ਤੇ ਆਹ ਪ੍ਰੋਸੀਜਰ ਆ। ਬਾਕੀ ਲੋਹੇ ਦੀ ਕਿਸਮ ਦੇ ਵਿੱਚ ਕਿ ਲੋਹੇ ਦੇ ਵਿੱਚ ਤੇ ਅਜੇ ਤੱਕ ਕੋਈ ਇਹੋ ਜਿਹੀ ਮੇਰੇ ਹਿਸਾਬ ਨਾਲ ਤੇ ਕੋਈ ਨਾ ਤੇ ਆਪਾਂ ਤੇ ਤਿਆਰ ਕਰੀ ਅਜੇ ਤੱਕ ਕਿ ਇੱਦਾਂ ਦੀ ਵਿਧੀ ਹੈ ਕਿ ਲੋਹੇ ਦੇ ਵਿੱਚ ਹੀ ਜ਼ਹਿਰ ਹੋਵੇ ਤੇ ਜਿਹੜਾ ਬੰਦੇ ਨੂੰ ਜ਼ਹਿਰ ਚੜ੍ਹਦਾ ਹੈ।
ਕਿਸੇ ਨੇ ਅਜੇ ਤੱਕ ਤੁਹਾਡੇ ਕੋਲ ਕੋਈ ਮੰਗ ਕੀਤੀ ਹੈ ਕਿ ਜਿਹੜੇ ਸਮੁੰਦਰੀ ਜਹਾਜ਼ ਚੱਲਦੇ ਨੇ, ਜਿਹੜਾ ਉਹਨੂੰ ਥੱਲੇ ਲੋਹਾ ਲੱਗਾ ਹੁੰਦਾ ਹੈ, ਕਿ ਉਹਦੀ ਤੇਗ ਕਿਸੇ ਨੇ ਤਿਆਰ ਕਰਵਾਈ ਹੋਵੇ?
ਵੇਖੋ ਜੀ, ਹੁਣ ਹਰ ਇੱਕ ਕੋਈ ਕਹੇਗਾ ਕਿ ਟੈਂਕ ਦੀ ਜਿਹੜੀ ਚੈਨ ਦੀ ਪਿੰਨ ਆ ਹੁੰਦੀ ਆ, ਚੱਲਦੀ ਆ, ਉਹ ਲੈ ਕੇ ਆ ਕੇ ਇਹਦੀ ਸ੍ਰੀ ਸਾਹਿਬ ਤਿਆਰ ਕਰਕੇ ਦਿਓ, ਜਾਂ ਜਿੱਦਾਂ ਰੇਲ ਦੇ ਸਪਰਿੰਗ ਦੀ ਆ, ਉਹ ਸਪਰਿੰਗ ਦੀ ਕਿਰਪਾਨ, ਜਿੱਦਾਂ ਉਹਨੂੰ ਸਪਰਿੰਗ ਦੀ ਕਿਰਪਾਨ ਕਹਿ ਦਿੰਦੇ ਆ ਹਾਰਡ, ਉਹ ਵੀ ਵੱਡੇ ਵੱਡੇ ਮੋਟੇ ਮੋਟੇ ਹੁੰਦੇ ਆ ਸ਼ਾਇਦ ਉਹਦੀਆਂ ਵੀ ਕਿਰਪਾਨਾਂ ਤਿਆਰ ਕੀਤੀਆਂ ਆਪਾਂ। ਮਤਲਬ ਜਿੱਦਾਂ ਦੀ ਕੋਈ ਕਵੇ ਸ੍ਰੀ ਸਾਹਿਬ ਕਿ ਆਹ ਜਿਹੜੇ ਲੋਹੇ ਦੀ ਤਿਆਰ ਕਰਨੀ ਆ, ਕਈ ਤੇ ਸਿੰਘ ਆਪਦੇ ਕੋਲੋਂ ਲੋਹਾ ਲੈ ਆਉਂਦੇ ਆ, ਦੇ ਜਾਂਦੇ ਸਾਨੂੰ, ਉਹਦੀ ਤਿਆਰ ਕਰ ਦਿੰਦੇ ਆ। ਅੱਛਾ ਜੀ। ਹਾਂਜੀ।
ਕਿ ਇਹ ਫਿਰ ਸਾਰਾ ਤੁਹਾਡਾ ਜ਼ਿਆਦਾਤਰ ਜਿਹੜਾ ਜਿੰਨੀਆਂ ਵੀ ਤੇਗਾਂ ਬਾਹਰ ਐਕਸਪੋਰਟ ਹੁੰਦੀਆਂ ਨੇ ਕਿ ਜਾਂ ਸੰਪਰਦਾਵਾਂ ਦੇ ਵਿੱਚ, ਟਕਸਾਲਾਂ ਦੇ ਵਿੱਚ ਜਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ?
ਹਰ ਇੱਕ ਥਾਂ ਤੇ ਜਿੱਥੇ ਵੀ ਸੰਪਰਦਾਵਾਂ ਦੇ ਵਿੱਚ ਵਾ ਸਿੰਘ, ਜਾਂ ਸ਼੍ਰੋਮਣੀ ਕਮੇਟੀ 'ਚ ਆ, ਜਾਂ ਬਾਹਰ ਵਾ ਵਿਦੇਸ਼ਾਂ ਦੇ ਵਿੱਚ ਆ, ਜਿੱਥੋਂ ਵੀ ਸਿੰਘ, ਜਿੱਥੇ ਵੀ ਸਿੱਖ ਰਹਿੰਦਾ, ਹਰ ਇੱਕ ਥਾਂ ਤੋਂ ਆਪਣੇ ਕੋਲ ਸਿੱਖ ਆਉਂਦੇ ਆ ਕਿਰਪਾਨਾਂ ਤਿਆਰ ਕਰਵਾਉਣ।
ਕੇਹਰ ਸਿੰਘ ਜੀ, ਅੱਜ ਕੱਲ੍ਹ ਜਿਹੜਾ ਦੌਰ ਚੱਲਦਾ ਪਿਆ ਹੈ ਕਿ ਮੇਰੀ ਬਣਾਈ ਹੋਈ ਚੀਜ਼ ਕੋਈ ਕਾਪੀ ਨਾ ਕਰ ਲੇ, ਉਹਨੂੰ ਕਾਪੀਰਾਈਟ ਅਗਲਾ ਦੇ ਦਿੰਦਾ ਹੈ ਕਿ ਮੇਰੀ ਜਿਹੜੀ ਬਣਾਈ ਹੋਈ ਚੀਜ਼ ਦੀ ਤੂੰ ਨਕਲ ਕੀਤੀ ਆ, ਉਹ ਝੱਟ ਉਹਦੇ ਤੇ ਕੇਸ ਦਾਇਰ ਕਰ ਦਿੰਦੇ ਆ।
ਜਿਹੜੀ ਤੁਹਾਡੀ ਚੀਜ਼ ਬਣਾਈ ਹੋਵੇ ਤੇ ਕਿਸੇ ਨੇ ਸੇਮ ਉਹਦੇ ਨਾਲ ਦੀ ਤਿਆਰ ਕੀਤੀ ਹੋਵੇ, ਕੋਈ ਤੁਹਾਡੇ ਵੱਲੋਂ ਵੀ ਕੋਈ ਇਹੋ ਜਿਹਾ ਐਕਸ਼ਨ ਲਿਆ ਜਾਂਦਾ ਹੈ?
ਨਹੀਂ ਜੀ, ਵੇਖੋ ਜੀ, ਨਾ ਤੇ ਸਾਡੀ ਇਹ ਕੱਢੀ ਹੋਈ ਕਾਢ ਆ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਆ। ਜਿਹਤੇ ਰੱਬ ਨੇ ਮਿਹਰ ਕਰਨੀ ਆ, ਜਿਹਨੂੰ ਸੋਭਾ ਮਿਲਣੀ ਆ, ਤੇ ਉਹ ਕਰੇ ਤਿਆਰ, ਜਿਹੜਾ ਮਰਜ਼ੀ ਸ੍ਰੀ ਸਾਹਿਬ ਕਰੇ, ਮਿਹਨਤ ਕਰੇ। ਇਹ ਤੇ ਮਿਹਨਤ ਦਾ ਮੁੱਲ ਆ ਜੀ, ਇਹ ਤੇ ਮਹਾਰਾਜ ਦੀ ਬਖਸ਼ਿਸ਼ ਆ। ਜੋ ਹੁਨਰ ਹੋਊਗਾ ਕਿਸੇ ਦੇ ਵਿੱਚ ਜਿੱਦਾਂ ਦਾ ਵੀ, ਉਹ ਤਿਆਰ ਕਰ ਲਏ। ਸਾਨੂੰ ਤੇ ਕਿਸੇ ਨਾਲ ਕੋਈ ਵੀ ਇਤਰਾਜ਼ ਨਹੀਂ ਆ। ਜਿੱਦਾਂ ਦੀ ਕੋਈ ਮਰਜ਼ੀ ਸ੍ਰੀ ਸਾਹਿਬ ਸਾਡੇ ਵਰਗੀ ਕਾਪੀ ਕਰ ਲੇ, ਸਾਡੇ ਵਰਗੀ ਬਣਾ ਦੇ, ਸਾਨੂੰ ਕੋਈ ਇਸ ਚੀਜ਼ ਦਾ ਇਤਰਾਜ਼ ਨਹੀਂ ਹੈ ਜੀ।
ਕੇਹਰ ਸਿੰਘ ਜੀ, ਜਿੱਦਾਂ ਤੁਹਾਡੀ ਤੀਜੀ ਪੀੜ੍ਹੀ ਆ ਇਹ ਕਿਰਪਾਨਾਂ ਤੇ ਸ੍ਰੀ ਸਾਹਿਬ ਬਣਾਉਣ ਦੇ ਵਿੱਚ, ਕੀ ਚੌਥੀ ਪੀੜ੍ਹੀ ਵੀ ਇਸ ਕੰਮ ਦੇ ਵਿੱਚ ਕੁੱਦ ਗਈ ਹੈ?
ਵੇਖੋ ਜੀ, ਤੀਜੀ ਪੀੜ੍ਹੀ ਸਾਡੀ ਕੰਮ ਨੂੰ ਲੱਗੀ ਹੋਈ ਆ, ਦੂਜੀ ਪੀੜ੍ਹੀ ਮੈਂ ਆ।
ਅੱਛਾ ਜੀ।
ਹਾਂਜੀ, ਤੀਜੀ ਪੀੜ੍ਹੀ ਇੱਦਾਂ ਵਾ ਕਿ ਨਾਲ ਚੰਗੀ ਹੈ, ਪੜ੍ਹਦੇ ਆ ਤੇ ਨਾਲ ਨਾਲ ਸਾਡੇ ਉਹ ਫਿਰ ਜਦੋਂ ਆ ਜਾਂਦੇ ਆ ਸਕੂਲ ਤੋਂ, ਆਪਦੀ ਰੈਸਟ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ ਸਾਡੇ ਨਾਲ ਘੰਟਾ 2 ਘੰਟੇ ਇੱਥੇ ਕੀ ਨਾਲ ਦਾ ਨਾਲ ਲੱਗ ਜਾਂਦੇ ਆ ਜੀ। ਹਾਂਜੀ।
ਕੇਹਰ ਸਿੰਘ ਜੀ, ਅੱਜ ਕੱਲ੍ਹ ਸੁਣਨ ਦੇ ਵਿੱਚ ਆਇਆ, ਜਦੋਂ ਵੀ ਕਿਸੇ ਦੇ ਕੋਲ ਅਸੀਂ ਇੰਟਰਵਿਊ ਕਰਨ ਜਾਂਦੇ ਆ, ਜਿਹੜਾ ਪਿਤਾ ਪੁਰਖੀ ਜਿਹੜਾ ਕੰਮ ਹੁੰਦਾ ਹੈ, ਜਿੱਦਾਂ ਗ੍ਰੰਥੀ ਸਿੰਘ ਹੈ ਤੇ ਗ੍ਰੰਥੀ ਸਿੰਘ ਦਾ ਬੱਚਾ ਅਗਾੜੀ ਗ੍ਰੰਥੀ ਸਿੰਘ ਨਹੀਂ ਬਣਦਾ ਪਿਆ, ਜਾਂ ਹੋਰ ਇਹੋ ਜਿਹੇ ਬੜੇ ਕਿੱਤੇ ਨੇ, ਉਹਨਾਂ ਦੇ ਅਗਾੜੀ ਬੱਚੇ ਉਹਨਾਂ ਕਿੱਤਿਆਂ ਨੂੰ ਨਹੀਂ ਅਪਣਾ ਰਹੇ, ਉਹ ਹੋਰ ਮਤਲਬ ਕਿੱਤਿਆਂ ਨੂੰ ਅਪਣਾ ਰਹੇ, ਜਾਂ ਪੜ੍ਹ ਕੇ ਕੋਈ ਅਫਸਰ ਬਣਦਾ ਪਿਆ, ਕਿ ਉਹ ਪਿਤਾ ਪੁਰਖੀ ਕੰਮ ਨੂੰ ਅਪਣਾ ਕੇ ਕੋਈ ਖੁਸ਼ ਨਹੀਂ ਹੈਗਾ। ਤੁਸੀਂ ਪਿਤਾ ਪੁਰਖੀ ਕੰਮ ਨੂੰ ਅਪਣਾਇਆ ਹੈ ਕਿ ਇਸ ਕੰਮ ਦੇ ਵਿੱਚ ਕਿੰਨੀ ਕੁ ਬਚਤ ਹੋ ਜਾਂਦੀ ਹੈ?
ਕੋਈ ਵੀ ਕੰਮ ਆ ਜੀ, ਵੇਖੋ, ਜਿਹਦੇ ਵਿੱਚ ਬਚਤ ਆ ਤੇ ਜਿਹਦੇ ਵਿੱਚ ਨਾਮ ਆ, ਜਿਹਦੇ ਵਿੱਚ ਆਮਨਾ ਸਾਰਾ ਕੁਝ ਹੀ ਆ, ਆਦਰ ਆ, ਸਤਿਕਾਰ ਆ। ਜੇ ਤੇ ਪਿਤਾ ਪੁਰਖੀ ਉਹ ਕੰਮ ਚੱਲ ਰਿਹਾ ਤੇ ਫਿਰ ਉਹ ਕਰਨਾ ਚਾਹੀਦਾ ਹਰ ਇੱਕ ਨੂੰ। ਤੇ ਜੇ ਵੇਖੋ ਜੀ, ਸਾਡੀ ਹੁਣ ਸਪੋਰਟ ਨਾ ਕਰਦਾ ਕੋਈ, ਜਿੱਦਾਂ ਮੀਡੀਆ ਦਾ ਯੁੱਗ ਹੈ ਜੀ, ਤੁਸੀਂ ਜੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਪਹਿਲੋਂ ਤੇ ਅਸੀਂ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਾਂ, ਨਾ ਕਿ ਸ਼ਹਿਰਾਂ ਦੇ ਵਿੱਚ। ਤੇ ਸਾਨੂੰ ਕੌਣ ਜਾਣਦਾ ਸੀਗਾ? ਇਹ ਤੇ ਰੱਬ ਦੀ ਰਹਿਮਤ ਹੋਈ, ਸਤਿਗੁਰਾਂ ਦੀ ਮਿਹਰ ਹੋਈ, ਵਾਹਿਗੁਰੂ ਦੀ, ਕਿ ਜਿਹੜਾ ਸਾਨੂੰ ਕੀ ਨਾਲ ਦਾ ਇੱਥੋਂ ਤੱਕ ਜਾਣ ਪਹਿਚਾਣ ਦੇ ਮੁਥਾਜ ਬਣਾਇਆ ਕਿ ਇਹ ਟਕਸਾਲੀ ਸ੍ਰੀ ਸਾਹਿਬਾਂ ਵਿਦੇਸ਼ਾਂ ਦੇ ਵਿੱਚੋਂ ਨਹੀਂ ਤੇ ਸਭਰਾਵਾਂ ਦੇ ਵਿੱਚ ਕਿਹਨੇ ਆਉਣਾ ਸੀਗਾ ਸ੍ਰੀ ਸਾਹਿਬਾਂ ਲੈਣ। ਇਹ ਮੀਡੀਆ ਦੀ ਬਦੌਲਤ ਸਭ ਕੁਝ ਹੋਇਆ। ਬਾਕੀ ਉਹੀ ਗੱਲ ਕਰ ਰਹੇ ਹਾਂ ਕਿ ਜੇ ਸਾਨੂੰ ਨਾ ਇੱਥੋਂ ਤੱਕ ਪਹੁੰਚਾਉਂਦੇ, ਜੇ ਅਸੀਂ ਸ੍ਰੀ ਸਾਹਿਬਾਂ ਸਾਡੇ ਤੋਂ ਨਾ ਲੈ ਕੇ ਜਾਂਦਾ, ਤਾਂ ਫਿਰ ਅਸੀਂ ਵੀ ਹੋਰ ਕੋਈ ਕਿੱਤਾ ਕਰਦੇ। ਬਾਕੀ ਸਾਨੂੰ ਇਹਦੇ ਵਿੱਚ ਸਤਿਕਾਰ, ਮਾਣ, ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਾਡਾ ਸਤਿਕਾਰ ਬਹੁਤ ਕਰਦੇ ਲੋਕ।
ਠੀਕ ਹੈ।
ਕਿਸੇ ਗੁਰੂ ਸਾਹਿਬ ਦੇ ਸ਼ਾਸਤਰ ਤਿਆਰ ਕਰਨ ਦਾ ਕਰਕੇ, ਨਾ ਕਿ ਸਾਡਾ ਕੋਈ ਸਤਿਕਾਰ ਹੈ।
ਠੀਕ ਹੈ।
ਕਿ ਮਹਾਰਾਜ ਦੇ ਸ਼ਾਸਤਰ ਤਿਆਰ ਕਰਦੇ ਆ। ਇਹ ਮਾਣ ਸਤਿਕਾਰ ਨੂੰ ਫਿਰ ਇੱਜ਼ਤ ਨਾਲ ਕੀ ਨਾਲ ਦਾ ਨਾਲ ਚਲੋ ਘਰ ਦੇ ਰੁਜ਼ਗਾਰ ਆ, ਗ੍ਰਹਿਸਤੀ ਜੀਵਨ ਆ, ਮਾਇਆ ਦੀ ਵੀ ਲੋੜ ਆ, ਮਾਇਆ ਵੀ ਇਹਦੇ ਵਿੱਚ ਸਾਨੂੰ ਮਿਲਦੀ ਆ, ਆਪਦਾ ਵਧੀਆ ਸਾਡਾ ਕੀ ਨਾਲ ਦਾ ਗੁਜ਼ਾਰਾ ਚੱਲਦਾ ਜੀ।
ਕਦੀ ਇਹੋ ਜਿਹਾ ਹੋਇਆ ਕਿ ਕਿਸੇ ਨੇ ਆਰਡਰ ਦੇ ਕੇ ਕਿ ਕੋਈ ਚੀਜ਼ ਜਾਂ ਤੇਗ ਜਾਂ ਸ੍ਰੀ ਸਾਹਿਬ ਤਿਆਰ ਕਰਾਇਆ ਹੋਵੇ ਤੇ ਬਾਅਦ ਦੇ ਵਿੱਚ ਨਾ ਤਾਂ ਉਹਦੀ ਕੀਮਤ ਦਿੱਤੀ ਹੈ ਤੇ ਨਾ ਉਹਨੂੰ ਲੈ ਕੇ ਗਏ ਹੋਣ?
ਵੇਖੋ ਜੀ, ਤਕਰੀਬਨ ਹੀ ਆਪਣੇ ਸ੍ਰੀ ਸਾਹਿਬ ਤੇ ਕੋਈ ਵੀ ਜਿਹੜਾ ਆਰਡਰ ਦਿੰਦਾ ਆ, ਉਹ ਇੱਕ ਤੇ ਨਾਲ ਹੀ ਸਾਈ ਪਾ ਦਿੰਦੇ ਆ ਕਿ ਪਹਿਲੋਂ ਤੇ ਆਪਾਂ ਸਾਈ ਲਈ ਦੀ ਨਾਲ ਕਿ ਆਪਾਂ ਸਾਈ ਤੇ ਤਿਆਰ ਕਰਦੇ। ਜੇ 5000 ਦੀ ਸ੍ਰੀ ਸਾਹਿਬ ਆ, ਆਪਾਂ 1000 ਰੁਪਈਆ ਉਹਦੀ ਸਾਈ ਪਵਾ ਲੈਣੀ ਹੈ ਕਿ 1000, ਕਿਉਂਕਿ ਮਿਹਨਤ ਕਰਨੀ ਹੈ ਜੀ ਸ੍ਰੀ ਸਾਹਿਬ ਤੇ। ਤਕਰੀਬਨ ਲੈ ਕੇ ਹੀ ਜਾਂਦੇ ਆ ਸ੍ਰੀ ਸਾਹਿਬ। ਇਹੋ ਜਿਹਾ ਕਦੀ ਚਾਂਸ ਨਹੀਂ ਹੋਇਆ ਕਿ ਜਿਹਨੇ ਕਦੀ ਸ੍ਰੀ ਸਾਹਿਬ ਬਣਾਈ ਹੋਵੇ ਤੇ ਉਹ ਲੈ ਕੇ ਨਾ ਗਿਆ ਹੋਵੇ। ਇਦਾਂ ਦਾ ਨਹੀਂ, ਅਜੇ ਤੱਕ ਤਾਂ ਨਹੀਂ ਕੁਝ ਵੀ ਹੋਇਆ।
ਕਦੀ ਇਹੋ ਜਿਹਾ ਹੋਇਆ ਤੁਹਾਡੇ ਵੱਲੋਂ ਕਿ ਕੋਈ ਆਰਡਰ ਮਿਲਿਆ ਹੋਵੇ, ਵੱਡਾ ਆਰਡਰ ਆ ਗਿਆ ਹੋਵੇ ਤੇ ਤੁਹਾਡੇ ਕੋਲ ਸਮੇਂ ਸਿਰ ਨਾ ਦਿੱਤਾ ਗਿਆ ਹੋਵੇ?
ਹਾਂਜੀ, ਇਹ ਹੋ ਜਾਂਦਾ ਜੀ ਕਈ ਵਾਰ। ਹਾਂਜੀ, ਇਦਾਂ ਦਾ ਤੇ ਜੀ ਵੇਖੋ ਕਈ ਵਾਰ ਹੋ ਜਾਂਦੀਆਂ ਗੁਸਤਾਖੀਆਂ, ਕਈ ਵਾਰ ਸਰੀਰ ਦੀ ਵੀ ਢਿੱਲ ਮੱਠ ਕੋਈ ਪੈ ਜਾ, ਇਦਾਂ ਦਾ ਚੱਕਰ ਪੈ ਜਾਂਦਾ ਆ ਕਿ ਸ਼ਾਇਦ ਟਾਈਮ ਸਿਰ ਨਹੀਂ ਦਿੱਤਾ ਜਾਂਦਾ, ਕਈ ਵਾਰ ਲੱਗ ਜਾਂਦਾ ਜੀ ਸਮਾਂ। ਹਾਂਜੀ।
ਚਲੋ, ਸਾਡੇ ਵੀਰਾਂ ਨੂੰ ਜ਼ਰੂਰ ਆਪਣਾ ਨੰਬਰ ਜਿਹੜਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਤੁਹਾਡੇ ਨਾਲ ਸਿੱਧਾ ਰਾਬਤਾ ਕਰਕੇ ਤੁਹਾਡੇ ਕੋਲ ਪਹੁੰਚ ਕੇ ਤੇ ਕੋਈ ਤੇਗ ਜਾਂ ਸ੍ਰੀ ਸਾਹਿਬ ਬਣਵਾ ਸਕੇ।
ਹਾਂਜੀ, ਆਪਣਾ ਜੀ ਐਡਰੈਸ ਹੈ ਜੀ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਪਿਤਾ ਜੀ ਦਾ ਨਾਂ ਗੁਰਬਚਨ ਸਿੰਘ ਹੈ ਜੀ, ਮੇਰਾ ਨਾਂ ਕੇਹਰ ਸਿੰਘ ਆ ਤੇ ਮੋਬਾਈਲ ਨੰਬਰ ਹੈਗਾ ਜੀ ਆਪਣਾ 9876513701, 9876513701 ਜੀ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਵੀਰ ਕੇਹਰ ਸਿੰਘ, ਜਿਹੜੇ ਪਿਤਾ ਪੁਰਖੀ ਕਿੱਤੇ ਨੂੰ ਅਪਣਾ ਕੇ ਤੇ ਅੱਜ ਇਹਨਾਂ ਦੀ ਤੀਜੀ ਪੀੜ੍ਹੀ ਜਿਹੜੀ ਆ ਇਹਨਾਂ ਦੇ ਨਾਲ ਲੱਗ ਚੁੱਕੀ ਆ, ਕਿਉਂਕਿ ਕਹਿੰਦੇ ਨੇ, ਇਹਨਾਂ ਨੇ ਇੱਕ ਗੱਲ ਕਹੀ ਕਿ ਜੇ ਪਿਤਾ ਪੁਰਖੀ ਕੰਮ ਦੇ ਵਿੱਚ ਬਚਤ ਹੋਵੇ ਨਾ ਤੇ ਕੰਮ ਚੱਲਦਾ ਹੋਵੇ ਤਾਂ ਉਹਨੂੰ ਛੱਡਣਾ ਨਹੀਂ ਚਾਹੀਦਾ, ਉਹਨੂੰ ਅਪਣਾਉਣਾ ਚਾਹੀਦਾ ਹੈ। ਸੋ ਸਾਡੇ ਚੈਨਲ ਵੱਲੋਂ ਵੀ ਇੱਕ ਅਪੀਲ ਹੈ ਕਿ ਵਧੀਆ ਸ਼ਸਤਰ, ਚੰਗੇ ਸ਼ਸਤਰ ਲੈਣ ਵਾਸਤੇ ਇੱਥੇ ਵਿਜ਼ਿਟ ਕਰੋ, ਇਹਨਾਂ ਦੇ ਕੋਲ ਪਹੁੰਚੋ। ਸਾਈ ਤੇ ਜਿਹੋ ਜਿਹੇ ਤੁਸੀਂ ਕਹੋਗੇ ਉਹੋ ਜਿਹੇ ਸ਼ਸਤਰ, ਸ੍ਰੀ ਸਾਹਿਬ, ਇਹ ਤੇਗਾਂ, ਕਿਰਪਾਨਾਂ, ਜਿਹੜੇ ਮਰਜ਼ੀ ਪ੍ਰਕਾਰ ਦੀ ਜਿਹੜੀ ਤੇਗ ਹੈ, ਕਿਰਪਾਨ ਹੈ, ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਉਹ ਤੁਸੀਂ ਤਿਆਰ ਕਰਵਾ ਸਕਦੇ ਹੋ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।